ਯੂਕੇ ਸਰਕਾਰ ਨੇ ਗੈਰ ਕਾਨੂੰਨੀ ਤੌਰ ਤੇ ਕੰਮ ਕਰਨ ਵਾਲੇ ਪ੍ਰਵਾਸੀਆਂ ਦੇ ਵਿਰੁੱਧ ਵੱਡੀ ਕਾਰਵਾਈ ਸ਼ੁਰੂ ਕੀਤੀ ਹੈ, ਜਿਸ ਦੇ ਵਿੱਚ ਸੈਂਕੜੇ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਵਿੱਚ ਭਾਰਤੀ ਨਾਗਰਿਕ ਵੀ ਸ਼ਾਮਿਲ ਨੇ। ਯੂਕੇ ਹੋਮ ਆਫਿਸ ਦੀ immigration ਇਨਫੋਰਸਮੈਂਟ ਟੀਮ ਨੇ 20 ਤੋਂ 27 ਜੁਲਾਈ ਨੂੰ ਇੱਕ ਮੁਹਿੰਮ ਦੇ ਤਹਿਤ ਇੱਕ ਹਫ਼ਤੇ ਦੀ ਕਾਰਵਾਈ ਦੇ ਦੌਰਾਨ 1780 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਦੇ ਵਿੱਚ 280 ਨੂੰ ਗੈਰ ਕਾਨੂੰਨੀ ਕੰਮ ਕਰਨ ਦੇ ਇਲਜ਼ਾਮ ਹੇਠ ਹਿਰਾਸਤ ਦੇ ਵਿੱਚ ਲਿਆ ਗਿਆ ਹੈ। ਇਹਨਾਂ ਵਿੱਚੋਂ 7 ਭਾਰਤੀ ਨਾਗਰਿਕ ਵੈਸਟ ਲੰਡਨ ਦੇ ਹਿਲਿੰਗਡਨ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚ 5 ਨੂੰ ਗੈਰ ਕਾਨੂੰਨੀ ਕੰਮਾਂ ਦੀਆਂ ਗਤੀਵਿਧੀਆਂ ਦੇ ਲਈ ਹਿਰਾਸਤ ਦੇ ਵਿੱਚ ਰੱਖਿਆ ਗਿਆ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. UK ਸਰਕਾਰ ਦੀ ਇਹ ਕਾਰਵਾਈ ਖਾਸ ਤੌਰ ਤੇ delivery ਰਾਈਡਰਸ ਤੇ ਕੇਂਦਰਿਤ ਸੀ, ਜੋ ਬਿਨਾਂ ਜ਼ਰੂਰੀ ਦਸਤਾਵੇਜ਼ਾਂ ਦੇ ਫੂਡ ਡਿਲੀਵਰੀ ਸੇਵਾਵਾਂ ਜਿਵੇਂ ਕਿ ਡਿਲੀਵਰੂ, ਉਬਰ ਈਟਸ ਤੇ ਜਸਟ ਈਟਸ ਕੰਪਨੀਆਂ ਦੇ ਲਈ ਕੰਮ ਕਰਦੇ ਨੇ। ਹੋਮ ਆਫਿਸ ਨੇ ਦੱਸਿਆ ਕਿ ਇਸ ਕਾਰਵਾਈ ਦਾ ਮਕਸਦ ਗੈਰ ਕਾਨੂੰਨੀ ਪ੍ਰਵਾਸ ਤੇ ਸੰਗਠਿਤ ਅਪਰਾਧ ਨੂੰ ਰੋਕਣਾ ਸੀ। ਵੈਸਟ ਲੰਡਨ ਦੇ ਹਿਲਿੰਗਟਨ ਦੇ ਵਿੱਚ, ਜਿੱਥੇ ਪ੍ਰਵਾਸੀਆਂ ਦੇ ਲਈ ਅਸਾਈਲਮ ਹੋਟਲਸ ਦੀ ਗਿਣਤੀ ਬਹੁਤ ਜ਼ਿਆਦਾ ਹੈ, ਉੱਥੇ 7 ਭਾਰਤੀਆਂ ਸਣੇ ਹੋਰ ਲੋਕਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਇਸ ਤੋਂ ਇਲਾਵਾ ਸਕਾਟਲੈਂਡ ਦੇ ਡਮਫਰੀਜ਼ ਅਤੇ ਬਰਮਿੰਘਮ ਦੇ ਵਿੱਚ ਵੀ ਅਜਿਹੀਆਂ ਕਾਰਵਾਈਆਂ ਕੀਤੀਆਂ ਗਈਆਂ ਨੇ। ਇਸ ਆਪਰੇਸ਼ਨ ਦੇ ਨਤੀਜੇ ਵਜੋਂ 53 ਵਿਅਕਤੀਆਂ ਦੇ ਅਸਾਈਲਮ ਸਟੇਟਸ ਦੀ ਮੁੜ ਸਮੀਖਿਆ ਕੀਤੀ ਜਾ ਰਹੀ ਹੈ, ਜਿਸ ਦੇ ਨਤੀਜੇ ਵਜੋਂ ਉਹਨਾਂ ਨੂੰ ਸਰਕਾਰ ਵੱਲੋਂ ਮਿਲਣ ਵਾਲੀ ਰਿਹਾਇਸ਼ਾਂ ਅਤੇ ਵਿੱਤੀ ਸਹਾਇਤਾ ਬੰਦ ਹੋ ਸਕਦੀ ਹੈ। ਇਸ ਦੌਰਾਨ 51 ਕਾਰੋਬਾਰਾਂ, ਜਿਨ੍ਹਾਂ ਦੇ ਵਿੱਚ ਕਾਰ ਵਾਸ਼, ਰੈਸਟੋਰੈਂਟ ਅਤੇ ਰਿਟੇਲ ਸਟੋਰ ਸ਼ਾਮਿਲ ਨੇ, ਉਹਨਾਂ ਨੂੰ ਵੀ ਨੋਟਿਸ ਜਾਰੀ ਕੀਤੇ ਗਏ ਨੇ। ਜੇਕਰ ਇਹ ਸਾਬਿਤ ਹੋ ਜਾਂਦਾ ਹੈ ਕਿ ਇਹਨਾਂ ਕਾਰੋਬਾਰੀਆਂ ਨੇ ਗੈਰ ਕਾਨੂੰਨੀ ਕਾਮਿਆਂ ਨੂੰ ਨੌਕਰੀ ਦਿੱਤੀ ਹੈ, ਤਾਂ ਉਹਨਾਂ ਨੂੰ ਪ੍ਰਤੀ ਕਾਮੇ 60,000 ਪਾਉਂਡ ਤੱਕ ਦਾ ਜੁਰਮਾਨਾ ਹੋ ਸਕਦਾ ਹੈ। ਪੁਲਿਸ ਦੀ ਸਹਾਇਤਾ ਦੇ ਨਾਲ 58 ਈ ਬਾਈਕਸ ਨੂੰ ਜ਼ਬਤ ਕੀਤਾ ਗਿਆ ਹੈ, ਜਿਸ ਦੇ ਨਾਲ 8000 ਦੀ ਨਕਦੀ ਅਤੇ 4,60,000 ਪਾਉਂਡ ਦੀਆਂ ਗੈਰ ਕਾਨੂੰਨੀ ਸਿਗਰਟਸ ਦੀ ਖੇਪ ਵੀ ਜ਼ਬਤ ਕੀਤੀ ਗਈ ਹੈ। ਇਸ ਤੋਂ ਇਲਾਵਾ ਜੁਲਾਈ 2025 ਦੇ ਵਿੱਚ ਕੰਸਟਰਕਸ਼ਨ ਸੈਂਟਰ ਤੇ ਕੇਂਦਰਿਤ ਇੱਕ ਹੋਰ ਕਾਰਵਾਈ ਦੇ ਵਿੱਚ 20 ਭਾਰਤੀ ਕੰਸਟਰਕਸ਼ਨ ਮਜ਼ਦੂਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜਿਨ੍ਹਾਂ ਦੇ ਵਿੱਚ ਜ਼ਿਆਦਾਤਰ ਦਾ ਵੀਜ਼ਾ ਮਿਆਦ ਖਤਮ ਹੋ ਚੁੱਕਾ ਸੀ ਅਤੇ ਉਹ ਸਾਰੇ ਯੂਕੇ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਕੰਮ ਕਰ ਰਹੇ ਸੀ। ਪਿਛਲੇ ਮਹੀਨੇ ਵੈਸਟ ਮਿਡਲੈਂਡਸ ਦੇ ਸਮਿਥਵਿਕ ਹਾਈ ਸਟਰੀਟ ਤੇ 26 ਸ਼ੱਕੀ ਪ੍ਰਵਾਸੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਵਿੱਚ 24 ਭਾਰਤੀ ਲੋਕ ਸ਼ਾਮਲ ਸਨ। ਇਸ ਤੋਂ ਇਲਾਵਾ ਜਨਵਰੀ 2025 ਦੇ ਵਿੱਚ 828 ਰੈਸਟੋਰੈਂਟਸ, ਨੇਲ ਬਾਰਸ ਅਤੇ ਹੋਰ ਗਰੋਸਰੀ ਸਟੋਰਸ ਤੇ ਛਾਪੇਮਾਰੀ ਦੇ ਦੌਰਾਨ 609 ਪ੍ਰਵਾਸੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਵਿੱਚ ਭਾਰਤੀ ਰੈਸਟੋਰੈਂਟਸ ਤੇ 7 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਯੂਕੇ ਦੀ ਨਵੀਂ ਲੇਬਰ ਪਾਰਟੀ ਦੀ ਸਰਕਾਰ ਨੇ ਗੈਰ ਕਾਨੂੰਨੀ ਪ੍ਰਵਾਸ ਨੂੰ ਰੋਕਣ ਦੇ ਲਈ ਸਖਤ ਕਦਮ ਚੁੱਕੇ ਨੇ। ਯੂਕੇ ਸਰਕਾਰ ਦੇ Border Security Asylum and Immigration Bill ਦੇ ਤਹਿਤ ਕੰਪਨੀਆਂ ਦੇ ਲਈ ਕਾਮਿਆਂ ਦੇ ਕਾਨੂੰਨੀ ਕੰਮ ਦੇ ਅਧਿਕਾਰ ਦੀ ਜਾਂਚ ਨੂੰ ਲਾਜ਼ਮੀ ਕਰਨ ਦਾ ਐਲਾਨ ਕਰ ਦਿੱਤਾ ਹੈ। ਇਹ ਕਾਰਵਾਈ ਭਾਰਤੀ ਪ੍ਰਵਾਸੀਆਂ ਤੇ ਉਹਨਾਂ ਦੇ ਕਾਰੋਬਾਰਾਂ ਤੇ ਵੀ ਅਸਰ ਪਾ ਰਹੀਆਂ ਨੇ। ਖਾਸ ਤੌਰ ਤੇ ਭਾਰਤੀ ਰੈਸਟੋਰੈਂਟਸ, ਨੇਲ ਸਲੂਨ ਅਤੇ ਗਰੋਸਰੀ ਸਟੋਰਸ ਨੂੰ ਨਿਸ਼ਾਨਾ ਬਣਾਇਆ ਗਿਆ ਹੈ, ਜਿਸ ਦੇ ਨਾਲ ਕੁਝ ਉਦਯੋਗਾਂ ਨੇ ਸਟਾਫ ਦੀ ਕਮੀ ਦੀ ਸਮੱਸਿਆ ਦੀ ਸ਼ਿਕਾਇਤ ਕੀਤੀ ਹੈ।
ਯੂਕੇ ਦੀ ਇਸ ਸਖਤ ਕਾਰਵਾਈ ਨੇ ਗੈਰ ਕਾਨੂੰਨੀ ਪ੍ਰਵਾਸ ਅਤੇ ਕੰਮ ਦੀ ਸਮੱਸਿਆ ਨੂੰ ਉਜਾਗਰ ਕੀਤਾ ਹੈ, ਜਦਕਿ ਸਰਕਾਰ ਇਸ ਨੂੰ ਸਰਹੱਦੀ ਸੁਰੱਖਿਆ ਦੀ ਮਜ਼ਬੂਤੀ ਦੇ ਵਜੋਂ ਦੇਖਦੀ ਹੈ। ਇਸ ਦਾ ਪ੍ਰਵਾਸੀ ਭਾਈਚਾਰਿਆਂ ਅਤੇ ਕਾਰੋਬਾਰੀਆਂ ਤੇ ਲੰਮੇ ਸਮੇਂ ਦਾ ਅਸਰ ਅਜੇ ਵੇਖਣਾ ਬਾਕੀ ਹੈ।